ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਪੂਰੇ ਪੰਜਾਬ ਦੇ ਵਿੱਚ ਹਰ ਲੀਡਰ ਸਾਹਿਬਾਨ ਨੂੰ ਇੱਕ ਆਪਣੇ ਵੱਲੋਂ ਮੈਸੇਜ ਦਿੱਤਾ ਹੈ, ਜਿੰਨੇ ਵੀ ਸਾਡੇ ਮਹਿਕਮਿਆਂ ਦੇ ਸੰਬੰਧਿਤ ਵੀਰ ਨੇ, ਉਹ ਅੱਜ ਅਸੀਂ ਤਿੰਨਾਂ ਪਿੰਡਾਂ ਦੇ ਵਿੱਚ ਲੈ ਕੇ ਪਹੁੰਚੇ ਹਾਂ।
ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ। ਪੰਨੂ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ।
ਜੋ ਵੀ ਪਿੰਡ ਵਿੱਚ ਪ੍ਰੋਬਲਮ ਆ, ਉਹਨਾਂ ਨੇ ਆ ਕੇ ਸੁਣੀਆਂ ਆ ਤੇ ਉਹਨਾਂ ਦਾ ਹੱਲ ਵੀ ਕੀਤਾ ਆ।
ਸਰਕਾਰ ਆਪ ਦੇ ਦਵਾਰ ਤਹਿਤ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir singh pannu ਨੇ ਪਿੰਡ ਬਹਾਦਰਪੁਰ, ਪਿੰਡ ਤਲਵੰਡੀ ਚਿਉਰਾਂ ਅਤੇ ਪਿੰਡ ਸ਼ਾਮਪੁਰਾ ਵਿੱਚ ਪਹੁੰਚ ਕੇ ਪਿੰਡ ਵਾਸੀ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਪਿੰਡਾਂ ਵਿੱਚ ਹੋਣ ਵਾਲੇ ਵਿਕਾਸ ਕੰਮਾਂ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਵੀ ਮੌਕੇ ਤੇ ਪਿੰਡ ਵਿੱਚ ਬੁਲਾਇਆ। ਇਸ ਮੌਕੇ ਬੋਲਦੇ ਹੋਏ ਚੇਅਰਮੈਨ balbir singh pannu ਨੇ ਕਿਹਾ ਕਿ ਪਿੰਡਾਂ ਵਿੱਚ ਵਿਕਾਸ ਦੇ ਕੰਮਾਂ ਵਿੱਚ ਤੇਜ਼ੀ ਲਿਆਉਣ ਵਾਸਤੇ ਹਰ ਪਿੰਡ ਵਿੱਚ ਇੱਕ ਰਜਿਸਟਰ ਲਗਾਇਆ ਜਾਵੇਗਾ, ਜੋ ਕਿ ਪਿੰਡ ਦੇ ਮੋਹਤਬਰ ਕੋਲ ਹੋਵੇਗਾ ਅਤੇ ਹਰ ਇੱਕ ਪਿੰਡ ਵਾਸੀ ਉਸ ਵਿੱਚ ਆਪਣੀ ਮੁਸ਼ਕਲ ਅਤੇ ਫੋਨ ਨੰਬਰ ਲਿਖਵਾਏਗਾ ਅਤੇ ਹਫ਼ਤੇ ਬਾਅਦ ਉਹ ਰਜਿਸਟਰਡ ਚੇਅਰਮੈਨ balbir singh pannu ਦੇ ਦਫ਼ਤਰ ਅਲੀਵਾਲ ਵਿੱਚ ਪਹੁੰਚ ਜਾਵੇਗਾ ਅਤੇ ਰਜਿਸਟਰਡ ਵਿੱਚ ਲਿਖੀਆਂ ਮੁਸ਼ਕਲਾਂ ਦਾ ਹੱਲ ਕਰਵਾਇਆ ਜਾਵੇਗਾ। ਇਸ ਮੌਕੇ ਵੱਖ-ਵੱਖ ਪਿੰਡਾਂ ਵਿੱਚ ਬੋਲਦੇ ਹੋਏ ਆਪ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਚੇਅਰਮੈਨ balbir singh pannu ਪਿੰਡਾਂ ਵਿੱਚ ਪੂਰੀ ਇਮਾਨਦਾਰੀ ਨਾਲ ਕੰਮ ਕਰਵਾ ਰਹੇ ਹਨ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਨ ਦੀ ਖਾਸ ਰਿਪੋਰਟ।
ਅੱਜ ਪਿੰਡ ਤਲਵੰਡੀ ਚਿਉਰਾਂ, ਪਿੰਡ
ਬਹਾਦਰਪੁਰ,
ਬਹਾਦਰਪੁਰ ਔਰ ਪਿੰਡ ਸ਼ਾਮਪੁਰੇ ਦੇ ਵਿੱਚ ਅਸੀਂ ਸਰਕਾਰ ਆਪਕੇ ਦਰਬਾਰ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਪੂਰੇ ਪੰਜਾਬ ਦੇ ਵਿੱਚ ਹਰ ਲੀਡਰ ਸਾਹਿਬਾਨ ਨੂੰ ਇੱਕ ਆਪਣੇ ਵੱਲੋਂ ਮੈਸੇਜ ਦਿੱਤਾ ਹੈ, ਸਰਕਾਰ ਆਪਕੇ ਦਵਾਰ, ਜਿੰਨੇ ਵੀ ਸਾਡੇ ਮਹਿਕਮਿਆਂ ਦੇ ਸੰਬੰਧਿਤ ਵੀਰ ਨੇ, ਉਹ ਅੱਜ ਅਸੀਂ ਤਿੰਨਾਂ ਪਿੰਡਾਂ ਦੇ ਵਿੱਚ ਲੈ ਕੇ ਪਹੁੰਚੇ ਹਾਂ, ਤਾਂ ਜੋ ਮੈਨੂੰ ਹਰ ਇੱਕ ਪਿੰਡ ਬਾਰੇ ਪਤਾ ਲੱਗ ਸਕੇ ਕਿ ਪਿੰਡਾਂ ਦੇ ਵਿੱਚ ਕੀ ਕਾਰਗੁਜ਼ਾਰੀਆਂ ਹੋ ਰਹੀਆਂ ਨੇ ਔਰ ਪਿੰਡਾਂ ਦੇ ਵਿੱਚ ਜੋ ਕਮੀਆਂ ਨੇ ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾ ਸਕੇ। ਅੱਜ ਤਿੰਨਾਂ ਪਿੰਡਾਂ ਦਾ ਦੌਰਾ ਕੀਤਾ ਔਰ ਮੈਂ ਤਕਰੀਬਨ ਰੋਜ਼ ਤਿੰਨ ਤੋਂ ਪੰਜ ਪਿੰਡਾਂ ਦੇ ਵਿੱਚ ਖੁਦ ਜਾਇਆ ਕਰਾਂਗਾ, ਤਾਂ ਜੋ ਹਰ ਇੱਕ ਪਿੰਡ ਦੇ ਵਿੱਚ ਹੋਣ ਵਾਲੀਆਂ ਕਾਰਗੁਜ਼ਾਰੀਆਂ ਦਾ ਮੈਨੂੰ ਪਤਾ ਚੱਲ ਔਰ ਧਿਆਨ ਦੇ ਵਿੱਚ ਲਿਆ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਜੋ ਲੈਵਲ ਦੇ ਕੰਮ ਹੋਣਗੇ ਉਹਨਾਂ ਦੇ ਧਿਆਨ 'ਚ ਲਿਆਂਦੇ ਜਾਣਗੇ, ਜੋ ਸਾਡੇ ਮੰਤਰੀ ਸਾਹਿਬਾਨਾਂ ਦੇ ਲੈਵਲ ਦੇ ਕੰਮ ਹੋਣਗੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੇ ਜਾਣਗੇ। ਇਸ ਕਰਕੇ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ, ਫਤਿਹਗੜ੍ਹ ਚੂੜੀਆਂ ਦੇ ਹਰ ਪਿੰਡ ਦੇ ਵਿੱਚ ਮੈਂ ਆਪ ਜਾ ਕੇ ਪਹੁੰਚ ਕੇ ਆਪ ਸਭ ਕੁਝ ਦੇਖੂੰਗਾ।
ਅਸੀਂ ਤਲਵੰਡੀ ਝੂਰਾ ਵਿੱਚ ਆਪਣੇ ਪਿੰਡ ਵਿੱਚ ਮੀਟਿੰਗ ਕਰਵਾਈ ਆ। ਅਸੀਂ ਪੰਨੂ ਸਾਹਿਬ ਨੂੰ ਬੁਲਾਇਆ ਅੱਜ। ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ। ਪੰਨੂ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਸਾਡੇ ਪਿੰਡ ਵਿੱਚ ਆਮ ਅ, ਕਾਂਗਰਸ ਪਾਰਟੀ ਅਤੇ ਅਕਾਲੀ ਦਲ ਪਾਰਟੀ ਨੇ ਕੁਝ ਨਹੀਂ ਸੀ ਸੋਚਿਆ ਕਿਸੇ ਦਾ ਵੀ। ਅਸੀਂ ਸਾਰਿਆਂ ਦੀ ਮਦਦ ਕਰਨਾ ਚਾਹੁੰਦੇ ਹਾਂ ਕਿ ਗਰੀਬ ਲੋਕਾਂ ਦਾ ਭਲਾ ਹੋਣਾ ਚਾਹੀਦਾ ਆ। ਸਾਡੇ ਨਾਲ ਲਗਭਗ ਸਾਰਾ ਤਕਰੀਬਨ ਸਾਰਾ ਪਿੰਡ ਹੀ ਜੁੜਿਆ ਹੋਇਆ ਹੈ, ਇੱਕ ਦੋ ਘਰ ਛੱਡ ਕੇ।
ਕਿਸ ਤਰ੍ਹਾਂ ਦਾ ਲੱਗਾ ਪੰਨੂ ਸਾਹਿਬ? ਬਹੁਤ ਵਧੀਆ ਜੀ। ਪੰਨੂ ਸਾਹਿਬ ਨਾਲ ਸਾਡਾ ਪਰਿਵਾਰਿਕ ਰਿਸ਼ਤਿਆਂ ਵਾਂਗੂ ਕੰਮ ਕਰਦੇ ਆ ਭਾਜੀ, ਬਹੁਤ ਵਧੀਆ ਕੰਮ ਕਰਨ ਦੇ।
ਅੱਜ ਸਾਡੇ ਪਿੰਡ ਵਿੱਚ ਸਰਦਾਰ ਪੰਨੂ ਸਾਹਿਬ ਪਿੰਡ ਸ਼ਾਮਪੁਰੇ ਵਿੱਚ ਆਏ ਹੋਏ ਨੇ, ਜੋ ਕਿ ਉਹਨਾਂ ਨੇ ਸਾਡੇ ਪਿੰਡ ਦੀਆਂ ਸਾਰੀਆਂ ਮੁਸ਼ਕਲਾਂ, ਸਾਰੀਆਂ ਕਸ਼ਟ, ਜੋ ਵੀ ਪਿੰਡ ਵਿੱਚ ਪ੍ਰੋਬਲਮ ਆ, ਉਹਨਾਂ ਨੇ ਆ ਕੇ ਸੁਣੀਆਂ ਆ ਤੇ ਉਹਨਾਂ ਦਾ ਹੱਲ ਵੀ ਕੀਤਾ ਆ। ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਾਂਗੇ। ਬਾਕੀ ਇਸ ਪਿੰਡ ਦੇ ਵਿੱਚ ਸੁਧਾਰ ਵਾਸਤੇ ਉਹਨਾਂ ਨੇ ਬਹੁਤ ਕੁਛ ਕੀਤਾ ਆ। ਬਸ ਸਾਨੂੰ ਇਹੀ ਹੈ ਕਿ ਸਾਡੇ ਆਮ ਪਾਰਟੀ ਹਮੇਸ਼ਾ ਹੀ ਅੱਗੇ ਰਵੇ ਔਰ ਅੱਗੇ ਹੀ ਹੋਵੇ, ਸਾਡੇ ਪਿੰਡ ਦੀ ਇਸ ਦੀ ਤਰੱਕੀ ਹੋਵੇ ਤੇ ਤਰੱਕੀ ਹੀ ਹੁੰਦੀ ਰਹੇ। ਅਸੀਂ ਉਹਨਾਂ ਨੇ ਸਾਡੇ ਸਾਰੇ ਹੱਲ ਸੁਣ ਕੇ, ਸਾਡੇ ਪਿੰਡ ਦੇ ਜਿੰਨੇ ਵੀ ਬੰਦੇ ਆ, ਜਿੰਨੇ ਵੀ ਇਸ ਪਿੰਡ ਦੇ ਮੋ ਪਿੰਡ ਦੇ ਜੋ ਵੀ ਮੋਤਬਾਰੇ, ਸਾਰਿਆਂ ਦੀਆਂ ਉਹਨਾਂ ਨੇ ਜੋ ਵੀ ਸਾਰੀ ਪਬਲਿਕ ਦੀ ਸਾਰੀਆਂ ਦੀਆਂ ਰਿਕੁਐਸਟਾਂ ਉਹਨਾਂ ਨੇ ਸੁਣੀਆਂ ਤੇ ਉਹਨਾਂ ਦੇ ਹੱਲ ਕੀਤਾ।